ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਉੱਪਰ ਜਿਹੜਾ ਸੋਨਾ ਲੱਗਿਆ ਹੋਇਆ, ਉਹਦੀ ਸੇਵਾ ਗੁਰੂ ਨਾਨਕ ਨਿਸ਼ਕਾਮ ਸੇਵਕ ਜਥਾ ਭਾਈ ਮਹਿੰਦਰ ਸਿੰਘ ਜੀ, ਉਹਨਾਂ ਦੇ ਪੂਰੇ ਜਥੇ ਵੱਲੋਂ ਅੱਜ ਸਹੀ 10:30 ਵਜੇ ਅਰਦਾਸ ਬੇਨਤੀ ਕਰਕੇ ਸੋਨੇ ਦੀ ਧੁਆਈ ਦੀ ਸੇਵਾ ਸ਼ੁਰੂ ਕੀਤੀ ਗਈ ਆ। ਬਹੁਤ ਸਾਰੀਆਂ ਸੰਗਤਾਂ ਇਹਦੇ ਵਿੱਚ ਹਿੱਸਾ ਲੈ ਰਹੀਆਂ ਨੇ। ਬਹੁਤ ਹੀ ਸਤਿਕਾਰਯੋਗ ਸਾਡੇ ਮਾਨਯੋਗ ਭਾਈ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦੇ ਆਦੇਸ਼ਾਂ ਮੁਤਾਬਕ ਇਹ ਜਿਹੜੀ ਹਰ ਸਾਲ ਦੀ ਤਰ੍ਹਾਂ ਸੇਵਾ ਇਹ ਸ਼ੁਰੂ ਹੋਈ ਆ। ਅਸੀਂ ਹੁਣ ਅਰਦਾਸ ਬੇਨਤੀ ਕਰਕੇ ਉਸ ਸੇਵਾ ਵਿੱਚ ਸ਼ੁਰੂ ਕਰਵਾ ਕੇ ਹਿੱਸਾ ਲੈ ਕੇ ਆਏ ਹਾਂ। ਜਿੰਨੀਆਂ ਵੀ ਸੰਗਤਾਂ ਇਹਨਾਂ ਸੇਵਾਵਾਂ ਵਿੱਚ ਭਾਗ ਲੈ ਰਹੀਆਂ ਨੇ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਉਹਨਾਂ ਸਾਰੀਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ ਹਰੇਕ ਸਾਲ ਗੁਰੂ ਨਾਨਕ ਨਿਸ਼ਕਾਮ ਸੇਵਕ ਦੇ ਜਥੇ ਆ, ਉੱਥੋਂ ਇੰਗਲੈਂਡ ਤੋਂ ਆ ਕੇ ਤਕਰੀਬਨ 45 50 ਮੈਂਬਰਸ ਆ ਕੇ ਰੀਠੇ ਦੇ ਨਾਲ ਸਫਾਈ ਕੀਤੀ ਜਾਂਦੀ ਹੈ, ਜਿਸ ਦੀ ਚਮਕ ਬਿਲਕੁਲ ਕਰਕ ਹੋ ਜਾਂਦੀ ਹੈ ਤੇ ਕੋਈ ਕੈਮੀਕਲ ਨਹੀਂ ਹੈ ਰੀਠੇ ਦੇ ਵਿੱਚ। ਇਸ ਨੂੰ ਤਕਰੀਬਨ 8 ਤੋਂ 10 ਦਿਨ ਲੱਗਦੇ ਹਨ। ਹਰੇਕ ਸਾਲ ਇੱਕ ਸਫਾਈ ਕੀਤੀ ਜਾਂਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਦੇ ਪਾਵਨ ਪਵਿੱਤਰ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਅੱਜ ਗੁਰੂ ਮਹਾਰਾਜ ਨੇ ਅਪਾਰ ਬਖਸ਼ਿਸ਼ ਕੀਤੀ ਹੈ। ਗੁਰੂ ਨਾਨਕ ਨਿਸ਼ਕਾਮ ਸੇਵਕ ਜਥਾ ਯੂਕੇ, ਜਿਸ ਦੇ ਸੇਵਾਦਾਰ ਕੋਈ ਲਗਭਗ 50-60 ਸੇਵਾਦਾਰ ਹਰ ਸਾਲ ਦੀ ਤਰ੍ਹਾਂ ਹੋਲਾ ਮਹੱਲਾ ਮਨਾ ਕੇ ਜੋ ਬਾਹਰਲੀ ਸੋਨਾ ਲੱਗਾ ਹੈ, ਉਸ ਦੀ ਧੁਆਈ ਦੀ ਸੇਵਾ ਕਰਨ ਵਾਸਤੇ ਅੱਜ ਇਹ ਸੇਵਾ ਆਰੰਭ ਕੀਤੀ ਗਈ ਹੈ। ਹਰ ਸਾਲ ਮਹਾਂਪੁਰਖਾਂ ਦੀ ਅਗਵਾਈ ਹੇਠ ਸਤਿਕਾਰਯੋਗ ਭਾਈ ਸਾਹਿਬ ਭਾਈ ਮੋਹਿੰਦਰ ਸਿੰਘ ਜੀ ਦੀ ਸੇਧ ਵਿੱਚ ਜਥਾ ਇਹ ਸੇਵਾ ਨਿਭਾਉਂਦਾ ਹੈ। ਇਹ ਸੇਵਾ ਪੁਰਾਤਨ ਸਮਿਆਂ ਦੇ ਹਿਸਾਬ ਦੇ ਨਾਲ ਰੀਠੇ ਦੇ ਪਾਣੀ ਤੇ ਨਿੰਬੂ ਦੇ ਪਾਣੀ ਦੇ ਨਾਲ ਇਹ ਸਾਰਾ ਸੋਨਾ ਧੋਤਾ ਜਾਂਦਾ ਹੈ।
10-12 ਦਿਨ ਇਹ ਸੇਵਾ ਨਿਭਾਈ ਜਾਏਗੀ। ਜਦੋਂ ਇਹ ਸੇਵਾ ਸੰਪੂਰਨ ਹੁੰਦੀ ਹੈ ਤੇ ਉਸੇ ਤਰ੍ਹਾਂ ਜੋ ਸੋਨੇ ਦਾ ਸ਼ਾਈਨ ਹੈ, ਚਮਕ ਹੈ, ਉਹ ਵਾਪਸ ਉਸੇ ਤਰ੍ਹਾਂ ਹੋ ਜਾਂਦੀ ਹੈ, ਕਿਉਂਕਿ ਪੋਲਿਊਸ਼ਨ ਕਰਕੇ, ਵਾਤਾਵਰਣ ਕਰਕੇ ਆਪ ਜੀ ਦੇਖ ਸਕਦੇ ਹੋ, ਕਈ ਵਾਰੀ ਸੋਨੇ ਦੇ ਉੱਤੇ ਕਾਲਕ ਵਗੈਰਾ ਆ ਜਾਂਦੀ ਹੈ, ਪਰ ਗੁਰੂ ਮਹਾਰਾਜ ਮਿਹਰ ਕਰਦੇ ਹਨ। ਸੱਤ ਸਮੁੰਦਰੋਂ ਪਾਰ ਇਹ ਸੇਵਾ ਮਹਾਰਾਜ ਨੇ ਗੁਰੂ ਨਾਨਕ ਨਿਸ਼ਕਾਮ ਸੇਵਕ ਜਥੇ ਦੀ ਝੋਲੀ ਵਿੱਚ ਐਸਜੀਪੀਸੀ ਦੇ ਸਹਿਯੋਗ ਦੇ ਨਾਲ ਇਹ ਪਾਈ ਹੋਈ ਹੈ ਤੇ ਸਾਰਾ ਸਾਲ ਇਹ ਸੇਵਾ ਹੋ ਕੇ ਇੱਕ ਸਾਲ ਦੇ ਵਿੱਚ ਇਹ ਉਸੇ ਤਰ੍ਹਾਂ ਗੋਲਡ ਦੀ ਸ਼ਾਈਨ ਰਹਿੰਦੀ ਹੈ। ਗੁਰੂ ਮਹਾਰਾਜ ਕਿਰਪਾ ਕਰਨ, ਇਹ ਸੇਵਾ ਆਪ ਕਰਾ ਲੈਣ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ।